ਸਤਿ ਸ਼੍ਰੀ ਅਕਾਲ ਸਾਥੀਓ, ਤੁਸੀਂ ਦੇਖ ਰਹੇ ਹੋ Samajik Mudde Channel ਤੇ ਮੈਂ ਤੁਹਾਡਾ ਆਪਣਾ ਸਾਥੀ ਮਨਪ੍ਰੀਤ ਸਿੰਘ। ਸਾਥੀਓ, ਜਿਵੇਂ ਕਿ ਤੁਸੀਂ ਸਾਰੇ ਜਾਣਦੇ ਹੋ ਕਿ ਪਿਛਲੇ ਦਿਨੀ ਇੱਕ ਮਾਮਲਾ ਸਾਹਮਣੇ ਆਇਆ ਸੀ ਸੰਗਰੂਰ ਦੇ ਪਿੰਡ ਘਰਾਚੋਂ ਤੋਂ। ਅਸੀਂ ਵੀ ਆਪਣੇ ਚੈਨਲ ਦੇ ਉੱਪਰ ਚਲਾਇਆ ਸੀ, ਜਿਸ ਵਿੱਚ ਕਿ ਦੋ ਨੌਜਵਾਨਾਂ ਦੀ, ਜੋ ਕਿ ਮਜ਼ਦੂਰ ਪਰਿਵਾਰ ਨਾਲ ਸੰਬੰਧਿਤ ਸੀ, ਇੱਕ ਵੱਡੀ ਕਿਸਾਨ ਜਥੇਬੰਦੀ ਦੇ ਆਗੂ ਵੱਲੋਂ ਕੁੱਟਮਾਰ ਕੀਤੀ ਜਾਂਦੀ ਆ ਔਰ ਕੁੱਟਮਾਰ ਇੰਨੀ ਕੁ ਜ਼ਿਆਦਾ ਕੀਤੀ ਗਈ ਕਿ ਦੋਵੇਂ ਜਿਹੜੇ ਉਹ ਨੌਜਵਾਨ ਨੇ, ਉਹ ਅਪਾਹਜ ਹੋਣ ਦੀ ਕਗਾਰ ਤੇ ਖੜ੍ਹੇ ਨੇ। ਔਰ ਕੁੱਟਮਾਰ ਕਰਨ ਵਾਲੇ, ਜਿਹੜਾ ਕੁੱਟਮਾਰ ਕਰਨ ਵਾਲਾ ਘਰਾਚੋਂ ਪਿੰਡ ਦਾ ਮਨਜੀਤ ਸਿੰਘ ਘਰਾਚੋਂ, ਉਹਦੀ ਸਪੋਰਟ ਦੇ ਵਿੱਚ ਉਗਰਾਹਾਂ ਜਥੇਬੰਦੀ ਆਈ ਸੀ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਉਗਰਾਹਾਂ ਜਥੇਬੰਦੀ ਦਾ ਬਿਆਨ ਆਇਆ ਸੀ ਕਿ ਜਿਹੜਾ ਉਸ ਤੇ SC/ST act ਲਗਾਇਆ ਜਾ ਰਿਹਾ, ਉਹ ਅਸੀਂ ਨਹੀਂ ਲਗਾਉਣ ਦਿਆਂਗੇ, ਚਾਹੇ ਸਾਨੂੰ ਜੋ ਵੀ ਸੰਘਰਸ਼ ਇਸ ਸੰਬੰਧੀ ਕਰਨਾ ਪਵੇ ਉਹ ਕਰਾਂਗੇ, ਪਰ ਕੁੱਟਮਾਰ ਕਰਨ ਵਾਲੇ ਉਸ ਜਲਾਦ ਦੇ ਉੱਪਰ ਕਾਰਵਾਈ ਅਸੀਂ ਨਹੀਂ। ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਪਰਿਵਾਰ ਦੇ ਉੱਪਰ ਇੱਕ ਔਰਤ ਵੱਲੋਂ ਇਲਜ਼ਾਮ ਲਾਏ ਜਾਂਦੇ ਆ ਕਿ ਮੈਂ ਇਸ ਪਰਿਵਾਰ ਦੀ ਨੂੰਹ ਆ ਔਰ ਇਹ ਪਰਿਵਾਰ ਜਿਹੜਾ ਮੈਨੂੰ ਇੱਥੇ ਵਸਣ ਨਹੀਂ ਦੇ ਰਿਹਾ, ਮੇਰਾ ਸਹੁਰਾ ਪਰਿਵਾਰ ਮੈਨੂੰ ਤੰਗ ਪਰੇਸ਼ਾਨ ਕਰਦਾ, ਮੈਨੂੰ ਘਰੋਂ ਬਾਹਰ ਕੱਢ ਦਿੱਤਾ। ਤਾਂ ਇਸ ਮਸਲੇ ਦੇ ਵਿੱਚ ਵੀ ਉਸ ਕੁੜੀ ਦੀ ਜਿਹੜੀ ਸਪੋਰਟ ਕਰਨ, ਉਸ ਔਰਤ ਦੀ ਸਪੋਰਟ ਕਰਨ ਦੇ ਲਈ ਉਗਰਾਹਾਂ ਜਥੇਬੰਦੀ ਦੀ, ਮੈਨੂੰ ਲੱਗਦਾ ਸ਼ਾਇਦ ਔਰਤ ਵਿੰਗ ਆ, ਔਰਤਾਂ ਦੀ ਜਿਹੜੀ ਉਗਰਾਹਾਂ ਜਥੇਬੰਦੀ ਬਣੀ ਆ, ਉਹ ਲੇਡੀਜ਼ ਉਸ ਔਰਤ ਦੇ ਹੱਕ ਦੇ ਵਿੱਚ ਆਈਆਂ। ਪਰ ਸਾਰੇ ਲੋਕਾਂ ਦੇ ਲੂੰ ਕੰਡੇ ਉਦੋਂ ਖੜ੍ਹੇ ਹੋਏ ਜਦੋਂ ਇਸ ਮਾਮਲੇ ਦੀ ਜਿਹੜੀ ਸੱਚਾਈ ਪਤਾ ਕਰਨ ਲਈ ਸੱਚ ਦੀ ਪੜਤਾਲ ਚੈਨਲ ਵਾਲਾ ਸਾਡਾ ਵੀਰ ਪੱਤਰਕਾਰ ਸਹੁਰਾ ਪਰਿਵਾਰ ਦੇ ਕੋਲ ਗਿਆ, ਤਾਂ ਸਹੁਰਾ ਪਰਿਵਾਰ ਨੇ ਜੋ ਖੁਲਾਸੇ ਕੀਤੇ, ਉਹ ਸੁਣ ਕੇ ਤੁਹਾਡੇ ਵੀ ਪੈਰਾਂ ਥੱਲੋਂ ਜ਼ਮੀਨ ਜਿਹੜੀ ਉਹ ਖਿਸਕ ਜਾਵੇਗੀ ਕਿ ਸਹੁਰਾ ਪਰਿਵਾਰ ਨੇ ਇਲਜ਼ਾਮ ਲਾਏ ਕਿ ਜਿਹੜੀ ਉਹ ਔਰਤ ਆ, ਉਸਦੇ ਕਿਸੇ ਨਜਾਇਜ਼, ਕਿਸੇ ਹੋਰ ਬੰਦੇ ਦੇ ਨਾਲ ਔਰਤ ਦੇ ਨਜਾਇਜ਼ ਸੰਬੰਧ ਆ। ਇਹ ਅਸੀਂ ਨਹੀਂ ਕਹਿ ਰਹੇ, ਉਹ ਸਹੁਰਾ ਪਰਿਵਾਰ ਨੇ ਇਲਜ਼ਾਮ ਲਾਏ ਆ। ਤੇ ਉਹਨਾਂ ਨੇ ਇੱਕ ਵੀਡੀਓ ਪੇਸ਼ ਕੀਤੀ ਜਿਹਦੇ ਵਿੱਚ ਕਿ ਜਿਹੜੀ ਔਰਤ ਸਹੁਰਾ ਪਰਿਵਾਰ ਤੇ ਇਲਜ਼ਾਮ ਲਾ ਰਹੀ ਆ, ਉਸ ਔਰਤ ਦਾ ਜਿਹੜਾ ਬੁਆਏਫਰੈਂਡ ਸੀ, ਜਿਹਦੇ ਨਾਲ ਉਸਦੇ ਨਜਾਇਜ਼ ਸੰਬੰਧ ਸੀ, ਉਹ ਔਰਤ ਜਿਹੜਾ ਬੱਚਾ ਸੀ 2 ਸਾਲਾਂ ਦਾ, ਉਸ ਬੱਚੇ ਦੇ ਮੂੰਹ ਦੇ ਵਿੱਚ ਉਹ ਆਪਣਾ ਗੁਪਤ ਅੰਗ ਪਾਉਂਦਾ, ਜਦੋਂ ਕਿ ਉਹ ਪੀਣ ਲਈ ਦੁੱਧ ਦੀ ਡਿਮਾਂਡ ਕਰਦਾ। ਤੁਸੀਂ ਦੇਖੋ ਕਿੰਨੀ ਘਿਨਾਉਣੀ ਹਰਕਤ ਉਸ ਔਰਤ ਵੱਲੋਂ ਔਰ ਉਸਦੇ ਸਾਥੀ ਵੱਲੋਂ, ਜਿਹਦੇ ਨਾਲ ਉਹਦੇ ਨਜਾਇਜ਼ ਸੰਬੰਧ ਸੀ, ਕਿੰਨੀ ਘਿਨਾਉਣੀ, ਮਤਲਬ ਤੁਸੀਂ ਦੇਖੋ ਇਨਸਾਨੀਅਤ ਨੂੰ ਸ਼ਰਮਸ਼ਾਰ ਕਰ ਦੇਣ ਵਾਲੀ ਘਟਨਾ ਇਹ। ਔਰ ਉਗਰਾਹਾਂ ਜਥੇਬੰਦੀ ਦੀਆਂ ਉਹ ਬੀਬੀਆਂ ਉਸ ਔਰਤ ਦੇ ਹੱਕ ਵਿੱਚ ਡਟ ਕੇ ਖੜ੍ਹੀਆਂ, ਕਹਿੰਦੇ ਵੀ ਅਸੀਂ ਇਸ ਔਰਤ ਨੂੰ ਇਨਸਾਫ ਦਿਵਾਉਣਾ। ਕਹਿੰਦੇ ਗਲਤੀਆਂ ਤਾਂ ਹੋ ਹੀ ਜਾਂਦੀਆਂ, ਗਲਤੀਆਂ ਤਾਂ ਵੱਡਿਆਂ ਵੱਡਿਆਂ ਤੋਂ ਹੋ ਜਾਂਦੀਆਂ, ਪਰ ਤੁਸੀਂ ਦੱਸੋ ਸਾਥੀਓ ਕਿ ਇੰਨੀ ਵੱਡੀ ਗਲਤੀ ਕਰਨਾ ਔਰ ਜਿਹੜੀ ਉਹ ਵੀਡੀਓ ਮਿਲੀ ਆ ਜਿਹਦੇ ਵਿੱਚ ਕਿ ਉਹ ਬੰਦਾ ਆਪਣਾ ਗੁਪਤ ਅੰਗ ਉਸ ਬੱਚੇ ਦੇ ਮੂੰਹ ਦੇ ਵਿੱਚ ਪਾ ਰਿਹਾ, ਉਹ ਵੀਡੀਓ ਵੀ ਉਸ ਔਰਤ ਦੇ ਜਿਹੜੀ ਫੋਨ ਦੇ ਵਿੱਚੋਂ ਮਿਲੀ ਹੈ, ਜਿਹੜੀ ਔਰਤ ਆਪਣੇ ਸਹੁਰਿਆਂ ਦੇ ਉੱਪਰ ਇਲਜ਼ਾਮ ਲਾ ਰਹੀ ਹੈ ਕਿ ਉਸ ਨੂੰ ਘਰੇ ਨਹੀਂ ਵੜਨ ਦਿੰਦੇ ਜਾਂ ਘਰੋਂ ਬਾਹਰ ਕੱਢ ਕੇ ਰੱਖਿਆ।
ਤੇ ਕਈ ਦਿਨਾਂ ਤੋਂ ਧਰਨਾ ਉਹਨਾਂ ਦੇ ਬਾਹਰ ਚ ਲਾ ਰੱਖਿਆ ਔਰ ਸੁਣਨ ਚ ਆਇਆ ਕਿ ਉਹ ਜਿਹੜੀ ਔਰਤ ਆ, ਉਹ ਸਿਧਾਣਾ ਪਿੰਡ ਦੀ ਆ। ਪਹਿਲਾਂ ਲੱਖੇ ਸਿਧਾਣੇ ਕੋਲੇ ਵੀ ਇਹ ਮਸਲਾ ਗਿਆ ਸੀ, ਪਰ ਉੱਥੇ ਮਸਲਾ ਹੱਲ ਨਹੀਂ ਹੋਇਆ, ਤਾਂ ਉਗਰਾਹਾਂ ਜਥੇਬੰਦੀ ਦੇ ਜਿਹੜੀਆਂ ਵਰਕਰ ਨੇ ਜਾਂ ਜਿਹੜੀਆਂ ਬੀਬੀਆਂ ਨੇ ਜਿਨ੍ਹਾਂ ਨੇ ਧਰਨਾ ਲਾ ਰੱਖਿਆ, ਉਹਨਾਂ ਕੋਲ ਇਹ ਮਸਲਾ ਗਿਆ। ਤੁਸੀਂ ਦੱਸੋ ਵੀ ਕੋਈ ਬੰਦਾ ਇੰਨੀ ਘਿਨਾਉਣੀ ਹਰਕਤ ਕਰਦਾ, ਪਹਿਲੀ ਗੱਲ ਤਾਂ ਉਹਨਾਂ ਤੇ ਪਰਚਾ ਦਰਜ ਹੋਣਾ ਚਾਹੀਦਾ, ਉਹਨਾਂ ਤੇ ਚਾਈਲਡ ਐਕਟ ਲਗਾ ਕੇ ਉਹਨਾਂ ਨੂੰ ਦੋਵਾਂ ਨੂੰ, ਜਿਹੜੇ ਬੰਦੇ ਨਾਲ ਉਹਦੇ ਨਜਾਇਜ਼ ਸੰਬੰਧ ਆ ਉਹਨੂੰ ਤੇ ਇਸ ਬੀਬੀ ਨੂੰ ਜੇਲ੍ਹ ਦੇ ਵਿੱਚ ਸੁੱਟਣਾ ਚਾਹੀਦਾ। ਔਰ ਉੱਤੋਂ ਇਹਨਾਂ ਨੇ ਉਸ ਪਰਿਵਾਰ ਨੂੰ ਪਰੇਸ਼ਾਨ ਕਰਨ ਦੇ ਲਈ ਉਹਨਾਂ ਦੇ ਬਾਰ ਦੇ ਵਿੱਚ ਧਰਨਾ ਲਾ ਰੱਖਿਆ। ਇਹ ਉਗਰਾਹਾਂ ਜਥੇਬੰਦੀ ਦੇ ਲੋਕਾਂ ਨੇ ਧਰਨਾ ਲਾ ਰੱਖਿਆ। ਤੇ ਜਿਹੜੀ ਮਨਜੀਤ ਸਿੰਘ ਘਰਾਚੋਂ ਦੇ ਜਿਹੜੀ ਘਟਨਾ ਸਾਹਮਣੇ ਆਈ ਸੀ, ਉਹਦੇ ਵਿੱਚ ਵੀ ਪੱਕੇ ਸਬੂਤ ਸੀ, ਵੀਡੀਓ ਸੀ, ਕਿਸ ਤਰ੍ਹਾਂ ਨਾਲ ਨਜਾਇਜ਼ ਕੁੱਟਮਾਰ ਉਹਨਾਂ ਬੱਚਿਆਂ ਦੀ ਉਹ ਕਰ ਰਿਹਾ ਸੀ। ਪਰ ਉਸ ਮਸਲੇ ਦੇ ਵਿੱਚ ਵੀ ਉਗਰਾਹਾਂ ਜਥੇਬੰਦੀ ਦੇ ਲੋਕ ਉਸ ਬੰਦੇ ਦੇ ਨਾਲ ਆ ਕੇ ਖੜ੍ਹੇ ਹੋ ਗਏ ਸੀ। ਤਾਂ ਕੀ ਕਹਿ ਸਕਦੇ ਹਾਂ ਅਸੀਂ ਕਿ ਜਿਹੜੀ ਉਗਰਾਹਾਂ ਜਥੇਬੰਦੀ ਆ, ਕੀ ਇਹ ਗੁੰਡਾਗਰਦੀ ਕਰ ਰਹੀ ਆ ਹੁਣ, ਜਦੋਂ ਸ਼ਰੇਆਮ ਸਬੂਤ ਵੀ ਮਿਲ ਰਹੇ ਆ ਕਿ ਉਸ ਔਰਤ ਨੇ ਬੱਚੇ ਦੇ ਨਾਲ ਬਹੁਤ ਗਲਤ ਕੀਤਾ, ਤਾਂ ਕੋਈ ਬੰਦਾ ਅਜਿਹੀ ਔਰਤ ਨੂੰ ਆਪਣੇ ਘਰ ਦੇ ਵਿੱਚ ਕਿਵੇਂ ਰੱਖ ਸਕਦਾ, ਤੁਸੀਂ ਦੱਸੋ? ਇਹ ਇਲਜ਼ਾਮ ਅਸੀਂ ਨਹੀਂ ਲਾ ਰਹੇ, ਸੱਚ ਦੀ ਪੜਤਾਲ ਚੈਨਲ ਦੇ ਉੱਪਰ ਮੈਂ ਖਬਰ ਦੇਖ ਰਿਹਾ ਸੀ, ਤਾਂ ਉਸ ਚੈਨਲ ਦੇ ਉੱਪਰ ਹੀ ਮੈਂ ਦੇਖਿਆ ਕਿ ਉਸ ਪਰਿਵਾਰ ਨੇ ਕਿਹਾ ਕਿ ਸਾਡੇ ਪੋਤੇ ਦੇ ਮੂੰਹ ਦੇ ਵਿੱਚ ਉਹ ਬੰਦਾ ਆਪਣਾ ਗੁਪਤ ਅੰਗ ਪਾ ਰਿਹਾ ਸੀ। ਤੁਸੀਂ ਦੱਸੋ ਸਾਥੀਓ, ਜਿਹੜੇ ਲੋਕ ਵੀਡੀਓ ਦੇਖ ਰਹੇ ਆ, ਚਾਹੇ ਉਹ ਕਿਸਾਨ ਆ ਜਾਂ ਕੋਈ ਮਜ਼ਦੂਰ ਆ, ਜੋ ਵੀ ਲੋਕ ਇਸ ਵੀਡੀਓ ਨੂੰ ਦੇਖ ਰਹੇ ਆ, ਤੁਸੀਂ ਇਹ ਗੱਲ ਦੇ ਨਾਲ ਕਿੰਨਾ ਕੁ ਸਹਿਮਤ ਆ ਕਿ ਕੀ ਕੋਈ ਪਰਿਵਾਰ ਅਜਿਹੀ ਔਰਤ ਨੂੰ ਆਪਣੇ ਘਰ ਦੇ ਵਿੱਚ ਨੂੰਹ ਬਣਾ ਕੇ ਰੱਖ ਸਕਦਾ ਵੀ ਜਿਹੜੀ ਔਰਤ ਨੇ ਇੰਨੀ ਘਿਨਾਉਣੀ ਹਰਕਤ ਕੀਤੀ ਹੋਵੇ, ਔਰ ਉਗਰਾਹਾਂ ਜਥੇਬੰਦੀ ਉਹਦਾ ਸਾਥ ਦੇ ਰਹੀ ਆ? ਫਿਰ ਕੀ ਸਮਝ ਸਕਦੇ ਹਾਂ ਵੀ ਉਹ ਜਿਹੜੇ ਕੋਈ ਜਥੇਬੰਦੀਆਂ, ਚਾਹੇ ਕੋਈ ਕਿਸਾਨ ਜਥੇਬੰਦੀਆਂ ਜਾਂ ਮਜ਼ਦੂਰ ਜਥੇਬੰਦੀਆਂ, ਕੋਈ ਵੀ ਬੰਦਾ ਜਿਹੜਾ ਗਲਤ ਬੰਦੇ ਦਾ ਸਾਥ ਦਿੰਦਾ, ਕੀ ਇਹ ਗੁੰਡਾਗਰਦੀ ਨਹੀਂ ਗੀ? ਇੱਕ ਪਰਿਵਾਰ ਨੂੰ ਤੁਸੀਂ ਪਰੇਸ਼ਾਨ ਕਰ ਰਹੇ ਹੋ। ਮੈਂ ਉਹਨਾਂ ਬੀਬੀਆਂ ਨੂੰ ਜਾਂ ਉਹਨਾਂ ਲੋਕਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਹਾਡੇ ਪਰਿਵਾਰ ਦੇ ਨਾਲ ਅਜਿਹੀ ਘਟਨਾ ਹੋ ਜੇ, ਤੁਹਾਡੇ ਪੋਤੇ ਦੇ ਨਾਲ ਅਜਿਹੀ ਗੰਦੀ ਘਿਨਾਉਣੀ ਹਰਕਤ ਹੋਵੇ, ਤਾਂ ਕੀ ਤੁਸੀਂ ਆਪਣੀ ਨੂੰਹ ਨੂੰ ਆਪਣੇ ਘਰ ਦੇ ਵਿੱਚ ਰੱਖੋਗੇ? ਵੀ ਤੁਸੀਂ ਦੋਗਲੇ ਕੰਮ ਕਿਉਂ ਕਰਦੇ ਆ? ਤੇ ਮੈਂ ਪ੍ਰਸ਼ਾਸਨ ਨੂੰ ਔਰ ਉਸ ਸਹੁਰਾ ਪਰਿਵਾਰ ਨੂੰ ਬੇਨਤੀ ਕਰਦਾ ਕਿ ਜੇਕਰ ਇਹ ਤੁਹਾਡੇ ਕੋਲੇ ਵੀਡੀਓ ਹੈ, ਅਗਰ ਇਸ ਮਾਮਲੇ ਦੇ ਵਿੱਚ ਸੱਚਾਈ ਹੈ, ਜਿਹੜੀ ਤੁਸੀਂ ਘਟਨਾ ਸੱਚ ਦੀ ਪੜਤਾਲ ਵਾਲੇ ਪੱਤਰਕਾਰ ਨੂੰ, ਵੀਰ ਨੂੰ ਦੱਸੀ ਆ, ਤਾਂ ਤੁਸੀਂ ਪਰਚਾ ਕਰਵਾ ਕੇ, ਪੋਸਕੋ ਐਕਟ ਲਵਾ ਕੇ ਇਹਨਾਂ ਨੂੰ ਜੇਲ੍ਹ ਦੇ ਅੰਦਰ ਸਿੱਟੋ। ਤੁਸੀਂ ਕਿਉਂ ਸ਼ੋਸ਼ਣ ਕਰਵਾ ਰਹੇ ਹੋ ਆਪਣਾ? ਔਰ ਉਗਰਾਹਾਂ ਜਥੇਬੰਦੀ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇੰਨੇ ਗਲਤ ਬੰਦਿਆਂ ਦਾ ਸਾਥ ਦੇ ਰਹੇ ਹੋ ਤੁਸੀਂ। ਮਤਲਬ ਤੁਸੀਂ ਜਥੇਬੰਦੀ ਹੋ, ਸੰਘਰਸ਼ੀ ਲੋਕ ਹੋ ਤੁਸੀਂ, ਅਜਿਹੇ ਲੋਕਾਂ ਦਾ ਸਾਥ ਦਿਓਗੇ ਤੁਸੀਂ? ਹੁਣ ਉਹ ਜਿਹੜਾ ਘਰਾਚੋਂ ਵਾਲਾ ਮਨਜੀਤ ਸਿੰਘ ਸੀਗਾ, ਉਹਨੇ ਵੀ ਕਿੰਨੀ ਬੇਰਹਿਮੀ ਦੇ ਨਾਲ ਦੋ ਨੌਜਵਾਨਾਂ ਨੂੰ ਕੁੱਟਿਆ ਤੇ ਉਹਦੇ ਪਿੱਛੇ ਵੀ ਉਗਰਾਹਾਂ ਜਥੇਬੰਦੀ ਖੜ੍ਹੀ ਹੋ ਗਈ। ਤੇ ਕਾਫੀ ਟਾਈਮ ਪਹਿਲਾਂ ਅਸੀਂ ਇੱਕ ਨਿਊਜ਼ ਚੈਨਲ ਦੇ ਉੱਪਰ ਵੀ ਦੇਖਿਆ ਸੀਗਾ, ਇੱਕ ਸੌਰੀ ਅਖਬਾਰ ਦੇ ਉੱਪਰ ਦੇਖਿਆ ਸੀ ਕਿ ਜਿਹੜੀ ਉਗਰਾਹਾਂ ਜਥੇਬੰਦੀ ਇਹ ਕਹਿੰਦੇ ਸੀ ਕਿ ਅਸੀਂ ਰਾਖਵਾਂਕਰਨ ਦਾ ਵਿਰੋਧ ਕਰਦੇ ਹਾਂ ਪੰਜਾਬ ਦੇ ਵਿੱਚ। ਸੋ ਸਾਥੀਓ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵੀ ਜ਼ਰੂਰ ਦੱਸਣਾ ਕਿ ਤੁਹਾਡੇ ਮੁਤਾਬਕ ਜਿਹੜੀ ਔਰਤ ਨੇ ਅਜਿਹੀ ਘਿਨਾਉਣੀ ਹਰਕਤ ਕੀਤੀ ਹੋਵੇ ਵੀ ਅਗਰ ਬੱਚਾ ਦੁੱਧ ਮੰਗਦਾ ਤਾਂ ਉਹਦਾ ਜਿਹੜਾ ਸਾਥੀ ਆ ਜਾਂ ਜਿਹਦੇ ਨਾਲ ਉਹਦੇ ਨਜਾਇਜ਼ ਸੰਬੰਧ ਆ, ਤਾਂ ਉਹਦੇ ਮੂੰਹ ਦੇ ਵਿੱਚ, ਮਤਲਬ ਮੈਨੂੰ ਦੱਸਦੇ ਨੂੰ ਵੀ ਸ਼ਰਮ ਆਉਂਦੀ ਹੈ ਕਿ ਆਪਣਾ ਗੁਪਤ ਅੰਗ ਕਿੰਨੀ, ਮਤਲਬ ਉਹ ਬੱਚੇ ਨੇ ਵੱਡਾ ਹੋਣਾ, ਬੱਚੇ ਦਾ ਭਵਿੱਖ ਆ ਅੱਗੇ। ਤੇ ਜਿਹੜੀ ਇਹ ਗੱਲ ਉਹਦੇ ਨਾਲ ਜੁੜ ਗਈ ਕਿ ਉਹਦੇ ਇੱਕ ਉਹਦੀ ਮਾਂ ਦੇ ਕਿਸੇ ਨਾਲ ਨਜਾਇਜ਼ ਸੰਬੰਧ ਸੀ ਔਰ ਉਹਦੀ ਮਾਂ ਦੇ ਨਜਾਇਜ਼ ਸੰਬੰਧ ਸੀ, ਤੇ ਜਦੋਂ ਉਹ ਬੱਚਾ ਦੁੱਧ ਮੰਗਦਾ ਤਾਂ ਉਹਨੇ ਉਹਦੇ ਮੂੰਹ ਦੇ ਵਿੱਚ ਗੁਪਤ ਅੰਗ ਪਾਤਾ ਔਰ ਔਰਤ ਇਹ ਵੀਡੀਓ ਬਣਾ ਰਹੀ ਹੈ ਆਪਣੇ ਬੱਚੇ ਦੇ ਇਸ ਗਲਤ ਕਾਰਵਾਈ ਦੇ ਵਿੱਚ ਆਪਣੇ ਬੱਚੇ ਦੀ ਵੀਡੀਓ ਬਣਾ ਕੇ ਆਪਣੇ ਫੋਨ ਦੇ ਵਿੱਚ, ਮਤਲਬ ਇੰਨਾ ਦਿਮਾਗ ਦੇ ਵਿੱਚ ਗੰਦ ਭਰਿਆ ਗਿਆ ਕਿ ਉਸ ਬੱਚੇ ਬਾਰੇ ਵੀ ਨਹੀਂ ਸੋਚਿਆ। ਤੇ ਤੁਹਾਨੂੰ ਕੀ ਲੱਗਦਾ ਕਿ ਅਜਿਹੀ ਔਰਤ ਨੂੰ ਕੋਈ ਆਪਣੇ ਘਰ ਦੇ ਵਿੱਚ ਨੂੰਹ ਬਣਾ ਕੇ ਕਿਵੇਂ ਰੱਖ ਸਕਦਾ, ਤੁਸੀਂ ਦੱਸੋ ਮੈਨੂੰ। ਤੇ ਜੇ ਕੋਈ ਜਥੇਬੰਦੀ ਧੱਕੇ ਨਾਲ ਕਹਿੰਦੀ ਹੈ ਵੀ ਗਲਤੀਆਂ ਤਾਂ ਹੋ ਜਾਂਦੀਆਂ, ਅਸੀਂ ਸੰਘਰਸ਼ ਕਰਾਂਗੇ, ਜੇਕਰ ਪਰਿਵਾਰ ਨੇ ਉਸ ਕੁੜੀ ਨੂੰ ਆਪਣੇ ਘਰੇ ਨੂੰਹ ਬਣਾ ਕੇ ਨਾ ਰੱਖਿਆ, ਤਾਂ ਤੁਸੀਂ ਉਸ ਜਥੇਬੰਦੀ ਨੂੰ ਕਿੰਨਾ ਕੁ ਸਹੀ ਮੰਨਦੇ ਹੋ? ਤੁਸੀਂ ਵੀ ਇਸ ਗੱਲ ਤੇ ਤੁਸੀਂ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਨਾ ਤੇ ਅੱਗੇ ਤੁਸੀਂ ਉਹ ਸੱਚ ਦੀ ਪੜਤਾਲ ਦੀ ਤੁਸੀਂ ਜਿਹੜੀ ਖਬਰ ਆ, ਉਹ ਤੁਹਾਨੂੰ ਕਲਿੱਪ ਵੀ ਅਸੀਂ ਲਾ ਦਾਂਗੇ, ਤੁਸੀਂ ਦੇਖ ਲਿਓ, ਅਸੀਂ ਕੋਈ ਝੂਠ ਨਹੀਂ ਬੋਲ ਰਹੇ। ਸੋ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭੀਮ, ਜੈ ਭਾਰਤ।
ਮੈਂ ਇੱਕੋ ਗੱਲ ਕਹਿਣਾ ਚਾਹੁੰਦਾ, ਪਹਿਲਾਂ ਤਾਂ ਆਹ ਦੇਖ ਲਓ ਜੀ ਵੀਡੀਓ, ਠੀਕ ਹੈ ਨਾ? ਨਹੀਂ, ਕੋਈ ਨਹੀਂ, ਇਹ ਥੋੜਾ ਜਿਹਾ ਪਰਚੇ ਨਾਲ ਦਿਖਾਈ ਜਾ ਸਕਦੀ ਹੈ। ਜਿਹੜਾ ਬੱਚਾ ਇਹਦੇ ਕੋਲੇ ਆਉਂਦਾ ਸੀਗਾ, ਇਹ ਮੁੰਡੇ ਦੇ ਘਰਾਂ ਵਾਲੀ ਕੋਲੇ ਆਉਂਦਾ ਸੀਗਾ ਜਿਹੜਾ, ਉਹ ਨਿੱਕਾ ਜਿਹਾ 2 ਸਾਲ ਦਾ ਬੱਚਾ, 3 ਸਾਲ ਦਾ, ਉਹਦੇ ਲਿੰਗ ਮੂੰਹ ਚ ਪਾਈ ਜਾਂਦਾ ਹੈ। ਤੁਹਾਡੇ ਸਾਹਮਣੇ ਹੈ। ਉਹਨੂੰ ਜਿਹੜਾ ਬਰਾਬਰ ਦੀ ਸਜ਼ਾ ਹੋਣੀ ਚਾਹੀਦੀ ਹੈ, ਨਾ ਕਿ ਕਾਰਵਾਈ ਉਹਦੇ ਤੇ, ਇਹਨਾਂ ਤੇ ਤੇ ਉਹਨਾਂ ਤੇ ਕਾਰਵਾਈ ਜਿਹੜੀ ਕੋਲੇ ਨੂੰਹ ਵੀ ਗਲਤ ਕੰਮ ਨਿੱਕੇ ਨਾਬਾਲਗ ਬੱਚੇ ਨਾਲ ਕਰਾਉਂਦੀ ਹੈ। ਆਹ ਵੇਖ ਲਓ, ਵੀਡੀਓ ਮੇਰੇ ਕੋਲੇ ਹੈ ਜੀ।
ਭੈਣੇ, ਕੀ ਲੋੜ ਪੈਗੀ ਧਰਨਾ ਲਾਉਣ ਦੀ? ਕੀ ਵਜ੍ਹਾ ਕੀ ਹੈ ਧਰਨਾ ਲਾਉਣ ਦਾ ਅੱਜ?
3 ਦਿਨ ਹੋ ਗਏ ਧਰਨੇ ਨੂੰ ਜੀ, 3 ਦਿਨ ਹੋ ਗਏ ਧਰਨੇ ਨੂੰ ਜੀ।
ਹਾਂਜੀ, ਮੇਰਾ ਨਾਮ ਸੰਦੀਪ ਕੌਰ ਹੈ, ਪਿੰਡ ਸਿਧਾਣਾ। ਮੇਰੇ ਪਿਤਾ ਦਾ ਨਾਮ ਇੰਦਰਜੀਤ ਸਿੰਘ। ਮੈਂ ਘਣੀਏ ਵਿਆਹੀ ਹੋਈ ਹਾਂ। ਮੇਰੇ ਘਰ ਵਾਲੇ ਦਾ ਨਾਮ ਵਰਿੰਦਰ ਸਿੰਘ। 5 ਸਾਲਾਂ ਬਾਅਦ।
5 ਸਾਲਾਂ ਬਾਅਦ ਤੁਹਾਡਾ ਕੋਈ ਫੈਸਲਾ ਹੁੰਦਾ? ਪਹਿਲਾਂ ਪੰਚਾਇਤਾਂ ਹੁੰਦੀਆਂ?
3 ਸਾਲ ਲੱਖੇ ਦੇ ਚੱਲਦਾ। ਲੱਖੇ ਨੇ ਹੱਕ ਮੰਗਿਆ, ਇਹਨਾਂ ਨੇ ਨਹੀਂ ਦਿੱਤਾ। ਉਹਨਾਂ ਨੇ ਇਹਨਾਂ ਨੂੰ ਜਵਾਬ ਦਿੱਤਾ। ਫਿਰ ਪੰਚਾਇਤਾਂ ਹੁੰਦੀਆਂ, ਸਰਪੰਚ ਦੇ ਘਰੇ ਜਾਂਦੇ ਆ, ਜਥੇਬੰਦੀਆਂ ਵੀ ਵਿੱਚ ਆਉਂਦੀਆਂ, ਇਹਨਾਂ ਦੀ ਗੱਲ ਵੀ ਨਹੀਂ ਸੁਣਦੇ। ਠੀਕ ਹੈ, ਅੱਕ ਕੇ ਆਏ ਆ।
ਉਹ ਤੁਹਾਡੇ ਤੇ ਐਲੀਗੇਸ਼ਨ ਲਾ ਰਹੇ ਆ ਵੀ ਤੁਹਾਡਾ ਕਿਸੇ ਮੁੰਡੇ ਨਾਲ ਨਾਜਾਇਜ਼ ਸਬੰਧ ਸੀ, ਇਹ ਸੱਚਾਈ ਹੈ?
ਮੈਂ ਉਸ ਗਲਤੀ ਦੀ ਮਾਫੀ ਵੀ ਮੰਗਦੀ ਆ, ਮਾਫੀ ਮੰਗਦੀ ਆ। ਅਸੀਂ 5 ਸਾਲਾਂ ਦੇ ਨੀਵੇਂ ਹੋ ਕੇ ਆਏ ਆ।
ਅਸੀਂ ਜਥੇਬੰਦੀ ਦੇ ਆਗੂ ਹਾਂ, ਮੈਂ ਔਰਤਾਂ ਦੀ ਆਗੂ ਹਾਂ, ਬਠਿੰਡੇ ਜ਼ਿਲ੍ਹੇ ਦੀ ਸੰਗਠਨ ਸਕੱਤਰ ਹਾਂ। ਜਿੱਥੇ ਵੀ ਕਿਸੇ ਨਾਲ ਧੱਕਾ ਹੁੰਦਾ, ਸਾਡੀ ਔਰਤਾਂ ਦੀ ਬਕਾਇਦਾ ਜਥੇਬੰਦੀ ਬਣੀ ਵੀ ਹੈ। ਹਰਿੰਦਰ ਬਿੰਦੂ ਹੈ, ਬਹੁਤ ਸਾਰੀਆਂ ਅਸੀਂ ਜਿਹੜੀਆਂ ਆਗੂ ਸਫਿਆਂ 'ਚ ਆਉਂਦੀਆਂ, ਜਿੱਥੇ ਕੋਈ ਧੱਕਾ ਹੁੰਦਾ ਸੀ ਉੱਥੇ ਖੜਦੇ ਹਾਂ। ਅਸੀਂ ਇਹਨਾਂ ਦੇ ਤਿੰਨ ਵਾਰੀ ਤਾਂ ਇਹਨਾਂ ਦੇ ਘਰੇ ਆਏ ਹਾਂ। ਅਸੀਂ ਇਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਵੀ ਤੁਸੀਂ ਮੌਕਾ ਦਿਓ, ਜੇ ਮੁੜ ਕੇ ਕੁੜੀ ਕੋਈ ਗਲਤ ਕਦਮ ਚੱਕਦੀ ਹੈ, ਅਸੀਂ ਕੁੜੀ ਨਾਲ ਨਹੀਂ ਖੜਦੇ, ਤੁਹਾਡੇ ਨਾਲ ਖੜਾਂਗੇ, ਕਿ ਇਹਦਾ ਮੌਕਾ ਦੇ ਦਿਓ। ਇਹ ਪਰਿਵਾਰ ਨੇ ਨਹੀਂ ਮੌਕਾ ਦਿੱਤਾ।
ਫਿਰ ਅਸੀਂ ਸਰਪੰਚ ਦੇ ਘਰੇ ਇਕੱਠ ਕੀਤਾ, ਉੱਥੇ ਵੀ ਇਹੀ ਗੱਲ ਹੋਈ ਵੀ ਕਿਹੜਾ ਮੌਕਾ ਦੇ ਦਿਓ, ਯਾਰ ਸਾਨੂੰ ਹਫ਼ਤਾ ਦੇ ਦਿਓ, ਹਫ਼ਤਾ ਦੇਤਾ, ਕੁਛ ਨਹੀਂ ਦੱਸਿਆ। ਫੇਰ ਇਕੱਠ ਹੋਇਆ।
ਨਹੀਂ, ਉਹ ਕਹਿੰਦਾ ਵੀ ਅਸੀਂ ਕਿਹੜਾ ਇੱਕ ਵਾਰੀ ਲੈ ਵੀ ਆਂਦੀ ਸੀ, ਗੁੱਡੀ ਨੂੰ ਲੈ ਕੇ ਆਂਦਾ ਸੀ, ਪੰਚਾਇਤ ਨੇ ਤੋਰਤਾ ਸੀ ਸਾਡੇ ਨਾਲ, ਅਸੀਂ ਲੈ ਆਂਦਾ। ਜਦੋਂ ਅਸੀਂ ਇਹਦੀਆਂ ਜਿਹੜੀਆਂ ਗੁੱਡੀ ਦੀਆਂ ਹਰਕਤਾਂ ਵੇਖੀਆਂ, ਅਸੀਂ ਨਹੀਂ ਕਹਿੰਦੇ, ਉਹ ਜਾਣੀ ਕਿ ਲੜਕੇ ਵਾਲਾ ਪਰਿਵਾਰ ਵੀ ਕਹਿ ਰਿਹਾ ਤੇ ਨਗਰ ਵੀ ਕਹਿ ਰਿਹਾ, ਉਦੋਂ ਬਾਅਦ ਜਿਹੜਾ ਸਾਡਾ ਮਨ ਜਾਣੀ ਕਿ ਫਿੱਕਾ ਪੈ ਗਿਆ।
ਨਹੀਂ, ਠੀਕ ਹੈ, ਅਸੀਂ ਇਸ ਗੱਲ ਨਾਲ ਸਹਿਮਤ ਹਾਂ। ਜਦੋਂ ਕਿਸੇ ਪਰਿਵਾਰ ਤੇ ਕੋਈ ਬੀਤਦੀ ਹੈ ਨਾ, ਉਹਨੂੰ ਪਤਾ ਹੁੰਦਾ ਕਿਵੇਂ ਹੁੰਦਾ। ਪਰ ਜਦੋਂ ਹੁਣ ਉਹ ਕਹੀ ਜਾਂਦੀ ਹੈ ਵੀ ਕੇਰਾਂ ਮੈਨੂੰ ਮੌਕਾ ਦੇ ਦਿਓ, ਨਾਮ ਸੁਧਰੂਗੀ, ਤੇ ਫਿਰ ਜਾਵੇ ਜਿੱਧਰ ਜਾਣਾ, ਪਿਓ ਦਾ ਮੈਂ ਨਹੀਂ ਬਣਨ ਦੇਣੀ। ਜਥੇਬੰਦੀ ਵਾਲੇ ਆਂਹਦੇ ਆ ਅਸੀਂ ਨਹੀਂ ਇਹਦੇ ਬਰੋਬਰ ਖੜਨਾ, ਫਿਰ ਜਾਊ ਕਿੱਥੇ?
ਜੀ ਨਹੀਂ, ਇਹ ਤਾਂ ਵੇਖੋ ਜਦੋਂ ਬੱਚਾ ਕਦਮ ਚੁੱਕਦਾ ਉਹਨੂੰ ਬੱਚੇ ਨੂੰ ਵੀ ਸੋਚਣਾ ਚਾਹੀਦਾ। ਜਿਹੜੀਆਂ ਤਸਵੀਰਾਂ ਤੁਸੀਂ ਵੇਖੀਆਂ ਹੋਣਗੀਆਂ, ਉਹਨਾਂ ਨੇ ਸਾਨੂੰ ਦਿਖਾਈਆਂ। ਜੇ ਤੁਸੀਂ ਉਹ ਤਸਵੀਰਾਂ ਵੇਖ ਲਓ, ਤੁਹਾਡੀ ਲੜਕੀ ਹੋਵੇ ਚਾਹੇ ਤੁਹਾਡੀ ਨੂੰਹ ਹੋਵੇ, ਤੁਸੀਂ ਕੀ ਫੈਸਲਾ ਲਓਗੇ ਉਹ ਤਸਵੀਰਾਂ ਵੇਖ ਕੇ?
ਅਸੀਂ ਨਹੀਂ ਤਸਵੀਰਾਂ ਵੇਖੀਆਂ। ਫੈਸਲਾ ਇਹੀ ਹੈ ਸਾਡਾ, ਸਾਡੀ ਜਥੇਬੰਦੀ ਦਾ ਫੈਸਲਾ ਵੀ ਗਲਤੀਆਂ ਹੁੰਦੀਆਂ, ਇਨਸਾਨਾਂ ਤੋਂ ਹੁੰਦੀਆਂ ਗਲਤੀਆਂ, ਕੋਈ ਪਸ਼ੂ ਤਾਂ ਗਲਤੀ ਕਰਦਾ ਨਹੀਂ, ਬੰਦੇ ਗਲਤੀਆਂ ਕਰਦੇ ਆ ਤੇ ਬੰਦਿਆਂ ਨੂੰ ਸੁਧਾਰ ਲਿਆਉਣਾ ਪੈਂਦਾ ਹੁੰਦਾ। ਜੇ ਕੋਈ ਗਲਤੀ ਕਰ ਲਈ, ਉਹ ਤੋਂ ਗਲਤੀ ਹੋ ਗਈ, ਉਹ ਸੁਧਾਰ ਵੀ ਲਿਆ ਸਕਦੀ ਹੈ। ਐ ਨਹੀਂ ਵੀ ਉਹ ਪੈਰ ਪੈਰ ਤੇ ਗਲਤੀ ਕਰੀ ਜਾਊਗੀ। ਤੁਹਾਨੂੰ ਪਤਾ ਜਥੇਬੰਦੀ ਉਗਰਾਹਾਂ ਵਾਲਿਆਂ ਦਾ, ਜਦ ਇਹ ਕਦਮ ਚੱਕਦੇ ਆ ਸਮਝ ਸੋਚ ਕੇ ਸਾਰਾ ਵੇਖ ਕੇ ਵੀ ਇੱਥੋਂ ਸਾਨੂੰ ਨਫਾ, ਇੱਥੋਂ ਨੁਕਸਾਨ ਹੈ। ਜਿੱਥੋਂ ਸਾਨੂੰ ਐ ਨੁਕਸਾਨ ਹੁੰਦਾ ਸੀ ਅਸੀਂ ਉਹ ਛੱਡ ਵੀ ਦਿੰਦੇ ਹਾਂ, ਅਸੀਂ ਲੋਕਾਂ ਦੀ ਨਮੋਸ਼ੀ ਝੱਲ ਲੈਂਦੇ ਹਾਂ, ਅਸੀਂ ਨੁਕਸਾਨ ਬਚਾਉਂਦੇ ਹਾਂ। ਫਿਰ ਇੱਥੇ ਮੁੰਡਾ ਹੈ, ਉਹ ਫੋਟੋ ਵਿਖਾਉਂਦਾ ਹੈ, ਕਿਸੇ ਦੀ ਫੋਟੋ ਵਿਖਾਉਂਦਾ ਕਿਸੇ ਦਾ ਹੱਕ ਹੈ, ਪ੍ਰਾਹੁਣਾ ਵਿਖਾ ਸਕਦਾ, ਇਹਦਾ ਸਹੁਰਾ ਵਿਖਾ ਸਕਦਾ, ਦੂਜਾ ਬੰਦਾ ਨਹੀਂ ਵਿਖਾ ਸਕਦਾ। ਇਹ ਕਾਨੂੰਨ 'ਚ ਨਹੀਂ ਆਉਂਦੀ, ਉਹਦੇ ਤੇ ਮਾਨਹਾਨੀ ਦਾ ਪਰਚਾ ਹੋਊਗਾ। ਰਾਊਟ ਪਵਾਵਾਂਗੇ। ਇਹ ਕੀ ਤਰੀਕਾ ਹੈ? ਜੇ ਫੋਟੋ ਉਹਦੀ ਵਿਖਾਉਣ ਹੁੰਦੀ ਹੈ, ਮੈਂ ਗਲਤੀ ਕਰਤੀ, ਮੈਂ ਕਹਿ ਵੀ ਮੈਂ ਗਲਤ ਨਹੀਂ, ਤਾਂ ਮੇਰੀ ਸ਼ਰੇਆਮ ਲੋਕਾਂ 'ਚ ਨਸ਼ਰਤ ਕਰੋ ਵੀ ਹਾਂ ਭਾਈ ਇਹ ਮੰਨਦੀ ਨਹੀਂ। ਜਦੋਂ ਉਹ ਮੰਨੀ ਜਾਂਦੀ ਹੈ, ਹੈਂ, ਫਿਰ ਫੋਟੋ ਦਾ ਕੀ ਮਤਲਬ ਵਿਖਾਉਣ ਦਾ? ਹੈਂ, ਇਹਦੇ ਤੇ ਪਰਚਾ ਬਣਦਾ ਕਿ ਨਹੀਂ ਬਣਦਾ, ਤੁਸੀਂ ਆਪ ਦੱਸੋ। ਮਾਨਹਾਨੀ ਦਾ ਪਰਚਾ ਬਣਦਾ, ਪਰਚਾ ਕਰਾਵਾਂਗੇ ਵੀ। ਕੁੜੀ ਬੈਠੀ ਹੈ, ਕੁੜੀ ਦਾ ਫੈਸਲਾ ਹੈ, ਸਾਡੇ ਵੱਲੋਂ ਤਾਂ ਇਹ ਤਲਾਕ ਦੇ ਦੇ, ਸਾਡੇ ਵੱਲੋਂ ਇਹ ਊਂ ਨਿਬੜ ਜੇ, ਇਹ ਕੁੜੀ ਦਾ ਫੈਸਲਾ ਹੈ, ਸਾਡਾ ਜਥੇਬੰਦੀ ਦਾ ਕੋਈ ਫੈਸਲਾ ਨਹੀਂ। ਹਾਂ, ਉਹ ਕੁੜੀ ਦੀ ਸਪੋਰਟ ਤੇ ਹੈ, ਔਰਤਾਂ ਦੀ ਜਥੇਬੰਦੀ ਹੈ, ਖੜਾਂਗੇ ਕੁੜੀ ਦੀ ਸਪੋਰਟ ਤੇ।
ਫੈਸਲੇ ਤਾਂ ਇਸ ਤੋਂ ਪਹਿਲਾਂ ਵੀ ਹੋਏ ਸੀ, ਲੱਖਾ ਸਿਧਾਣਾ ਵੀ ਵਿੱਚ ਪਿਆ ਸੀ ਇਹਦੇ ਵਿੱਚ।
ਉਹ ਭਾਈ ਹੋਣਗੇ, ਅਸੀਂ ਲੱਖੇ ਸਿਧਾਣੇ ਵਾਲੀ ਗੱਲ ਨਹੀਂ ਵਿੱਚ ਰੱਖਣੀ। ਕਿਉਂ? ਅਸੀਂ ਆਪਦਾ ਨਿਊਟਰਲ ਚੱਲਦੇ ਹਾਂ, ਸਾਡੀ ਜਥੇਬੰਦੀ ਹੈ, ਅਸੀਂ ਪਾਰਟੀਆਂ ਪੂਰਟੀਆਂ 'ਚ ਨਹੀਂ ਆਉਂਦੇ, ਤੁਹਾਨੂੰ ਪਤਾ ਹੀ ਹੈ। ਹੈਂ, ਲੱਖੇ ਸਿਧਾਣੇ ਦੀ ਆਪਦੀ ਸਮਝ ਸੋਚ ਹੋਊਗੀ, ਸਾਡੀ ਆਪਦੀ ਹੈ। ਅਸੀਂ ਇਹਨੇ ਕਿਹਾ ਮੌਕਾ ਦੇਣ ਜਥੇਬੰਦੀ ਨੂੰ, ਜੇ ਕੁੜੀ ਫੇਰ ਕਿਸੇ ਪਾਸੇ ਗਲਤ ਚੱਲਦੀ ਹੈ ਤੇ ਅਸੀਂ ਜਮਾਂ ਨਹੀਂ ਕੁੜੀ ਵੱਲ ਖੜਦੇ, ਜਮਾਂ ਪਰਿਵਾਰ ਦੇ ਨਾਲ ਖੜਾਂਗੇ।